ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਹੋ? ਅੱਜ ਮੈਂ ਇੱਕ ਭਰਾ ਦੇ ਖੇਤਾਂ ਵੱਲ ਪਹੁੰਚਿਆ ਸੀ ਤੇ ਭਰਾ ਨੇ ਅਰਬੀ ਦੀ ਜਿਹੜੀ ਫਸਲ ਹੈ, ਅਰਬੀ ਦੀ ਖੇਤੀ ਕੀਤੀ ਹੋਈ ਆ। ਆਹ ਦੇਖ ਸਕਦੇ ਹੋ ਤੁਸੀਂ, ਮੁੰਡੇ ਕਹੀਆਂ ਲੈ ਕੇ ਅਰਬੀ ਪੱਟ ਰਹੇ ਨੇ ਤੇ ਇਹ ਅਰਬੀ ਪਈ ਆ, ਦੇਖੋ, ਇਹ ਗ੍ਰੇਡ ਦੇ ਵਿੱਚ ਅਰਬੀ ਤੋੜ ਰਹੇ ਨੇ। ਬਾਈ ਸਾਡਾ ਭਰਾ ਲੱਗਿਆ ਹੋਇਆ ਅਰਬੀ ਤੋੜਨ ਵਾਸਤੇ। ਤੇ ਜਿੱਥੋਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਇਹ ਸਾਰੀ ਅਰਬੀ ਲੱਗੀ ਹੋਈ ਆ, ਅਰਬੀ ਦੀ ਖੇਤੀ ਹੋ ਰਹੀ ਆ। ਦੇਖ ਸਕਦੇ ਹੋ, ਅਰਬੀ ਦੀ ਫਸਲ ਹੈ ਤੇ ਲੋਕ ਲੱਖਾਂ ਰੁਪਇਆ ਕਮਾ ਰਹੇ ਨੇ ਅਰਬੀ ਦੀ ਫਸਲ ਚੋਂ। ਤੇ ਹਾਂਜੀ ਬਾਈ, ਕੀ ਹਾਲ ਹੈ? ਕੀ ਹਾਲ ਚਾਲ ਹੈ?
ਠੀਕ ਹੈ ਜੀ।
ਹੋਰ ਠੀਕ ਹੈ?
ਵਧੀਆ ਜੀ।
ਕੀ ਰੇਟ ਚੱਲਦਾ ਪਿਆ ਅਰਬੀ ਦਾ ਅੱਜ ਕੱਲ੍ਹ ਮੰਡੀ ਮੁੰਡੀ 'ਚ?
ਅਰਬੀ ਦਾ ਚੱਲ ਰਿਹਾ 30-35 ਦਾ ਜੀ।
30-35 ਰੁਪਏ ਕਿਲੋ ਦੋਸਤੋ ਅਰਬੀ ਦਾ ਰੇਟ ਇਸ ਟਾਈਮ ਮੰਡੀ ਦਾ ਰੇਟ ਹੈ। ਤੇ ਆਹ ਦੇਖੋ ਬਾਈ ਪੱਟ ਰਿਹਾ ਅਰਬੀ। ਤੇ ਅਰਬੀ ਦੀ ਜਿਹੜੀ ਫਸਲ ਹੈ, ਐਤਕੀਂ ਬਹੁਤ ਅੱਛੀ ਫਸਲ ਹੈ ਅਰਬੀ ਦੀ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਆਹ ਦੇਖੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰੀ ਅਰਬੀ ਹੈ। ਆਹ ਦੇਖ, ਬਾਈ ਅਰਬੀ ਪਾੜ ਰਹੇ ਨੇ। ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ, ਇਹ ਸਾਰੀ ਅਰਬੀ ਦੀ ਫਸਲ ਹੈ। ਅਰਬੀ ਦੀ ਖੇਤੀ ਬਹੁਤ ਵਧੀਆ ਤਰੀਕੇ ਨਾਲ ਹੈ। ਤੇ ਦੂਜੀ ਗੱਲ ਬਾਈ ਪੰਜਾਬ ਦੇ ਵਿੱਚ, ਬਿਹਾਰ ਦੇ ਵਿੱਚੋਂ ਆ ਕੇ ਉਰੇ ਪੰਜਾਬ ਦੇ ਵਿੱਚ ਖੇਤੀ ਕਰ ਰਹੇ ਨੇ ਤੇ ਬਹੁਤ ਅੱਛੀ ਇਨਕਮ ਜਿਹੜੀ ਸਬਜ਼ੀ ਦੇ ਵਿੱਚੋਂ ਇਹ ਕਮਾ ਰਹੇ ਨੇ। ਠੀਕ ਹੈ, ਇਹ ਪੰਜਾਬ ਦੇ ਨਹੀਂ ਹੈਗੇ, ਬਿਹਾਰ ਤੋਂ ਆ ਕੇ ਉਰੇ ਮਤਲਬ ਕਿ ਖੇਤੀ ਕਰ ਰਹੇ ਨੇ, ਸਬਜ਼ੀ ਦਾ ਕੰਮ ਕਰ ਰਹੇ ਨੇ। ਉਰੇ ਠੇਕੇ ਤੇ ਜ਼ਮੀਨ ਲੈ ਕੇ, ਬਟਾਈ ਤੇ ਜ਼ਮੀਨ ਲੈ ਕੇ ਇਹ ਸਬਜ਼ੀ ਦੀ ਖੇਤੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਇਹ ਕਰ ਰਹੇ ਨੇ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਇਹ ਸਾਰੀ ਅਰਬੀ ਹੈ। ਤੇ ਮੈਂ ਬਾਈ ਨੂੰ ਪੁੱਛਿਆ ਸੀ ਵੀ ਜੀਰੀ ਕਿਉਂ ਨਹੀਂ ਲਾਈ? ਬਾਈ ਕਹਿੰਦਾ ਵੀ ਜੀਰੀ ਦਾ ਕੋਈ ਫਾਇਦਾ ਨਹੀਂ ਲਾਉਣ ਦਾ, ਜੀਰੀ ਦੇ ਵਿੱਚੋਂ ਕੁਛ ਬਚਦਾ ਨਹੀਂ, ਕਿਉਂਕਿ ਜੀਰੀ ਦਾ ਪੈਸਾ ਜੀਰੀ ਦੇ ਵਿੱਚ ਹੀ ਵੜ ਜਾਂਦਾ। ਤੇ ਸਬਜ਼ੀ ਦੀ ਕਮਾਈ ਹੈ ਜਿਹੜੀ ਉਹ ਤੁਹਾਨੂੰ ਦਿਖਾ ਰਿਹਾ। ਇਹ ਸਬਜ਼ੀ ਸਾਰੀ ਅਰਬੀ ਹੈ, ਅਰਬੀ ਦੀ ਫਸਲ ਹੈ। ਇਸ ਵਾਰ ਬਹੁਤ ਵਧੀਆ ਪੈਦਾਵਾਰ ਹੈ ਜਿਹੜੀ ਅਰਬੀ ਦੀ, ਉਹ ਬਹੁਤ ਵਧੀਆ ਪੈਦਾਵਾਰ ਜਿਹੜੀ ਹੋਈ ਹੈ, ਉਹ ਬਹੁਤ ਅੱਛੀ ਪੈਦਾਵਾਰ ਹੈ ਅਰਬੀ ਦੀ। ਉਹ ਤੁਸੀਂ ਦੇਖ ਸਕਦੇ ਹੋ, ਵੀਰ ਪੱਟੀ ਜਾਂਦਾ, ਠੀਕ ਹੈ, ਅਰਬੀ। ਫਿਰ ਇਹਨਾਂ ਨੇ ਸਵੇਰੇ ਮੰਡੀ ਲੈ ਕੇ ਜਾਣੀ ਹੁੰਦੀ ਹੈ ਤੇ ਮੰਡੀ ਦਾ 35 ਤੋਂ 40 ਰੁਪਏ ਕਿਲੋ ਅਰਬੀ ਦਾ ਰੇਟ ਜਿਹੜਾ ਵੀਰ ਉਹ ਦੱਸ ਰਿਹਾ ਕਿ 35-40 ਰੁਪਏ ਕਿਲੋ ਜਿਹੜਾ ਰੇਟ ਹੈ ਅਰਬੀ ਦਾ, ਉਹ ਵਿਕੀ ਜਾਂਦੀ ਹੈ। ਠੀਕ ਹੈ ਦੋਸਤੋ, ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਚੈਨਲ ਤੇ ਪੇਜ ਤੇ ਨਵੇਂ ਆਏ ਹੋ, ਪੇਜ ਨੂੰ ਸਬਸਕ੍ਰਾਈਬ ਕਰ ਲਿਓ ਜਰੂਰ, ਤਾਂ ਕਿ ਸਬਜ਼ੀ ਰਿਲੇਟਡ ਵੀਡੀਓ ਮੈਂ ਕੋਈ ਵੀ ਪਾਵਾਂ, ਉਹ ਤੁਹਾਡੇ ਤੱਕ ਪਹੁੰਚ ਸਕੇ। ਤਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿਲਦੇ ਹਾਂ। ਧੰਨਵਾਦ ਦੋਸਤੋ, ਰੱਬ ਰਾਖਾ ਜੀ, ਦੱਬ ਕੇ ਸ਼ੇਅਰ ਕਰਿਓ ਵੀਡੀਓ।